ਰਾਵਣ ਜਦੋਂ ਮਰ ਲੱਗਾ ਹੁਣ ਦੁਸ਼ਹਿਰਾ ਲੰਘ ਕੇ ਗਿਆ ਲੋਕ ਉਹਦੇ ਪੁਤਲੇ ਫੁੱਕਣ ਡਏ ਆ ਮੈਂ ਕਹਿੰਦਾ 라ਵਣ ਨੇ 9 ਗ੍ਰੰਥ ਲਿਖੇ ਆ ਸ਼ਿਵ ਜੀ ਦੀ ਉਸਤਤ ਵਿੱਚ ਜਿੰਨੇ ਪੁਤਲੇ ਫੁੱਕਣ ਵਾਲੇ ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸਰਨਾ ਜਾਣ ਕੋਈ ਪੜ ਨਹੀਂ ਸਕਦਾ ਉਹ ਐਡਾ ਗੁਣੀ ਸੀ ਉਹਨੂੰ ਚਾਰ ਵੇਦ 6 ਸ਼ਾਸਤਰ 27 ਸਿਮਰਤੀਆਂ 18 ਪ੍ਰਾਣ 52 ਉਪਨਿਸ਼ਦ ਉਹਨੂੰ ਕੰਠ ਸੀ ਉਹਨੇ ਆਪ 9 ਗ੍ਰੰਥ ਲਿਖੇ ਸ਼ਿਵ ਜੀ ਸ਼ਿਵ ਸਤਰੋਤਰ ਸ਼ਿਵ ਤਾંડਵ ਰੁਦਰ ਤਾંડਵ ਉਹਨੇ ਲਿਖਿਆ ਆਜ ਉਹਦਾ ਪੁਤਲਾ ਫੋਕੇ ਬੱਲੇ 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 ਬੜਾ ਮਾਰਕਾ ਮਾਰ ਲਿਆ ਉਹ ਬੰਦਾ ਗੁਣੀ ਸੀ ਜਦੋਂ ਦੀ ਮੋਦ ਹੋਈ RAM ਨੇ ਲక్ష్మణ ਨੂੰ ਆਖਿਆ ਜਾ ਜਾ ਕੇ ਇਹਦੇ ਕੋਲ ਗੱਲ ਸਿੱਖ ਲੈ ਇਹ ਬੰਦਾ ਵਿਦਵਾਨ ਹੈ ਦੁਨੀਆ ਪੰਡਤ ਹੈ ਤੇ ਲక్ష్మణ ਜੀ ਜਾ ਕੇ ਮੂੰਹ ਵਾਲੇ ਬੰਦੇ ਖਲੋ ਕੇ ਆਦੇ ਜੀ ਮੇਰੇ ਭਰਾ ਜੀਆਂ ਦੇ ਕੋਈ ਸਖਾਲ ਦੋ ਕੋਈ ਗੁਣ ਦੇ ਜੋ ਰਾਵਣ ਆਂਦਾ ਵੀ ਉਹਦੇ ਸਮਝ ਦੇ ਅਵਤਾਰ ਨੇ ਉਹਨਾਂ ਨੂੰ ਭਲਾ ਕੀ ਲੋੜਿਆ ਮੈਂ ਕਹਾਂ ਉਹਨੂੰ ਉਹਨਾਂ ਨੂੰ ਸਿਖਾਉਣ ਵਾਲਾ ਦਸ਼ਮਨ ਨੇ ਜਾ ਕੇ ਇਦਾਂ ਹੀ ਦੱਸਿਆ ਰਾਮ ਜੀ ਆਂਦੇ ਨਹੀਂ ਉਹਦੇ 'ਚ ਕਮੀ ਨਹੀਂ ਤੂੰ ਦੱਸ ਕਿਵੇਂ ਗਿਆ ਸੀ ਆਂਦਾ ਜੀ ਮੈਂ ਤਾਂ ਮੂੰਹ ਲਾ ਕੇ ਆਂਦਾ ਨਾ ਜਦੋਂ ਕਿਸੇ ਤੋਂ ਕੋਈ ਲੈਣ ਜਾਈਏ ਚਰਨਾਂ ਵਾਲੇ ਬੰਦੇ ਖਲੋਈਦਾ ਨੀਵੇਂ ਹੋਈਦਾ ਆਜੇ ਜਿ ਬਣੀਦਾ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿਵੇ ਕੋਈ ਵਿਦਿਆਰਥੀ ਗੱਲ ਦੱਸੋ ਦਸ਼ਮਨ ਫੇਰ ਗਿਆ ਉਹਨੇ ਚਰਨੀਆਂ ਤੇ ਲਾ ਕੇ ਆਖਿਆ ਜੀ ਭਰਾ ਜੀ ਕਹਿੰਦੇ ਵਿਦਿਆ ਲੈਣੀ ਹੈ 라ਵਣ ਖੁਸ਼ ਹੋ ਗਿਆ ਉਹਨੂੰ ਸਮਝ ਲੱਗੀ ਹੋਣੀ ਲੈਣ ਦੀ ਇੱਰਤੀ ਦਾ ਉਹਦਾ ਨਾਮ ਹੀ ਦਸ਼ਾਨੰਦ ਉਦਾ ਅਸਲੀ ਨਾਮ ਦਸ਼ਨਾ ਦੇ ਰਾਵਣ ਫੇਮਸ ਹੋ ਗਿਆ ਉਹਨੇ ਫਿਰ ਪਹਿਲੀ ਗੁੰਨ ਦੀ ਗੱਲ ਇਹ ਦੱਸੀ ਦੀ ਕਿਸੇ ਨੂੰ ਭੇਦ ਨਹੀਂ ਦੇਣਾ ਤੁਹਾਡੇ ਕੋ ਕੀ ਆ ਚੰਗਾ ਆ ਮਾੜਾ ਆ ਬਹੁਤਾ ਆ ਥੋੜਾ ਆ ਬੰਦ ਮੁਠੀ ਚ ਰਾਜ ਹੁੰਦਾ ਆ ਮੁਠੀ ਖੁੱਲ ਜੇ ਕੱਖ ਨਹੀਂ ਰਹਿ ਜਾਂਦਾ ਘਰ ਵਸਦਾ ਸੋਹਣਾ ਲੱਗਦਾ ਜੇ ਘਰ ਦੀਆਂ ਪੋਲਾਂ ਖੁੱਲਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ ਤੇ ਦੋ ਮਿੰਟ ਸਾਹ ਨਹੀਂ ਲੈ ਸਕਦਾ ਰਾਵਣ ਨੇ ਪਹਿਲੀ ਅਕਲ ਦੀ ਗੱਲ ਇਹ ਦੱਸੀ ਉਹਨੂੰ ਪਈ ਆਤ ਸੀ ਮੁੱਟਣੀ ਪੈਣ ਦੇਣੀ ਤੇ ਭੇਦ ਨਹੀਂ ਦੇਣਾ ਤੇ ਦੂਜੀ ਗੱਲ ਕਦੀ ਵੀ ਇਹ ਨਹੀਂ ਕਹਿਣਾ ਵੀ ਕੱਲ ਨੂੰ ਕਰ ਲਾਂਗੇ ਇਹ ਕਦੀ ਵੀ ਨਹੀਂ ਕਹਿਣਾ ਉਹ ਕਹਿੰਦਾ ਮੈਂ ਕਾਲ ਬੰਨਣ ਵਾਲਾ ਆਈਡਾ ਵਿਦਵਾਨ ਸੋਚਿਆ ਅਸੀਂ ਕੱਲ ਨੂੰ ਮਾਰ ਲਾਂਗੇ ਪਰ ਅਸਲ ਮਾਰ ਲਾਂਗੇ ਅੱਜ ਮੈਂ ਮਾਰ ਗਿਆ ਜਿਹੜਾ ਕੰਮ ਅੱਜ ਦਾ ਬਿਲਕੁਲ ਨਹੀਂ ਛੱਡਣਾ ਸਮੇਂ ਦੀ ਕਦਰ ਕਰਨੀ ਹੈ ਰਾਵਣ ਨੇ ਗਿਆਨ ਦਿੱਤਾ ਸੀ